ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਫਸਲਾਂ ਦੀ ਖਰੀਦ ਦੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਪਰ ਦੂਜੇ ਪਾਸੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹਾਲੇ ਤੱਕ ਕਣਕ ਦਾ ਇੱਕ ਵੀ ਦਾਣਾ ਨਹੀਂ ਪੁੱਜਾ, ਕਿਉਂਕਿ ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਹੈ ਅਤੇ ਕਿਸਾਨ ਇਸ ਹਾਲਤ ਦੇ ਵਿੱਚ ਆਪਣੀਆਂ ਕਣਕਾਂ ਨਹੀਂ ਕੱਟ ਸਕਦੇ। ਬੇਸ਼ੱਕ ਸਰਕਾਰ ਨੇ ਆਪਣੇ ਸਮੇਂ ਦੇ ਅਨੁਸਾਰ ਖਰੀਦ ਦੇ ਦਿਸ਼ਾ ਨਿਰਦੇਸ਼ ਦੇ ਦਿੱਤੇ ਨੇ, ਪਰ ਦੂਜੇ ਪਾਸੇ ਕਿਸਾਨ ਇਸ ਵਾਰ ਕਣਕ ਦੀ ਕਟਾਈ ਨੂੰ ਲੈ ਕੇ ਲੇਟ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਹਾਲੇ ਤੱਕ ਕਣਕਾਂ ਦੇ ਵਿੱਚ ਪਾਣੀ ਖੜ੍ਹਾ ਹੈ ਅਤੇ ਕਣਕਾਂ ਵੱਢਣ ਯੋਗ ਨਹੀਂ ਹੋਈਆਂ। ਜੇਕਰ ਏਸ਼ੀਆ ਦੀ ਦੂਜੀ ਵੱਡੀ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਏਸ਼ੀਆ ਦੀ ਦੂਜੀ ਮੰਡੀ ਨਾਭਾ ਦੇ ਵਿੱਚ ਹੈ ਤੇ ਉੱਥੇ ਹਾਲੇ ਤੱਕ ਕਣਕ ਦਾ ਇੱਕ ਵੀ ਦਾਣਾ ਨਹੀਂ ਪੁੱਜਾ, ਜਿਸ ਦੇ ਚੱਲਦਿਆਂ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਗੁਪਤਾ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਮੌਸਮ ਖਰਾਬ ਚੱਲ ਰਿਹਾ ਏ, ਇਸ ਤਰ੍ਹਾਂ ਤਾਂ ਹਾਲੇ ਦਸ ਦਿਨਾਂ ਤੱਕ ਕਣਕ ਦਾ ਕੋਈ ਵੀ ਸਟਾਕ ਮੰਡੀਆਂ ਦੇ ਵਿੱਚ ਆਉਂਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਹਲੇ ਫਸਲਾਂ ਦੇ ਥੱਲੇ ਧਰਤੀ ਨਰਮ ਹੈ ਅਤੇ ਇਹ ਅਜਿਹੇ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਫਸਲਾਂ ਕੱਟਣੀਆਂ ਬਹੁਤ ਜ਼ਿਆਦਾ ਮੁਸ਼ਕਿਲ ਹੋਣਗੀਆਂ।
ਜਿਹੜੇ ਮੰਡੀ ਦੇ ਗੌਰਮੈਂਟ ਦੇ ਪ੍ਰਬੰਧ ਨੇ, ਉਹ ਸਭ ਪੂਰੇ ਨੇ, ਕੋਈ ਦਿੱਕਤ ਨਹੀਂ, ਨਾ ਗਡਾਊਨਾਂ ਦੀ, ਨਾ ਲੇਬਰ ਦੀ, ਨਾ ਕਿ ਬਾਕੀ ਦਾ ਪੇਮੈਂਟ ਮਾਲ ਆਈ ਤੋਂ ਹੀ ਹੋਣੀ ਹੈ, ਉਹ ਪ੍ਰਬੰਧਾਂ ਦਾ ਬਾਅਦ 'ਚ ਪਤਾ ਲੱਗਣ, ਪਰ ਗੌਰਮੈਂਟ ਦੇ ਇੰਤਜ਼ਾਮ ਪੂਰੇ ਨੇ। ਸਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਮਹਿਸੂਸ ਹੁੰਦੀ। ਜਿਹੜੀ ਘਾਟ ਹੈ ਕੁਦਰਤ ਵੱਲੋਂ ਜਿਹੜੀ ਮਾਰ ਪਈ ਹੈ, ਬਾਰਿਸ਼ਾਂ ਪਈਆਂ ਨੇ, ਥੋੜ੍ਹੀਆਂ ਕਣਕਾਂ ਲੇਟ ਹੋਈਆਂ ਨੇ ਬਾਰਿਸ਼ ਦੀ ਵਜ੍ਹਾ।
ਲਾਈਟ, ਪਾਣੀ ਦਾ ਸਭ
ਸਭ ਪ੍ਰਬੰਧ ਓਕੇ ਆ, ਕਿਸੇ ਚੀਜ਼ ਦੀ ਮੰਡੀ 'ਚ ਕੋਈ ਕਮੀ ਨਹੀਂ। ਸਾਡੀ ਐਸੋਸੀਏਸ਼ਨ ਵੱਲੋਂ ਵੀ ਜਿੰਨੇ ਅਸੀਂ ਪ੍ਰਬੰਧ ਕਰ ਸਕਦੇ ਤੇ ਆਪਣੇ ਬਿਹਾਫ 'ਤੇ, ਉਹ ਵੀ ਸਾਡੇ ਪੂਰੇ ਨੇ। ਪ੍ਰਸ਼ਾਸਨ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਅ, ਕਿਸ ਤਰ੍ਹਾਂ ਮੰਨਦੇ ਹੋ, ਕਿੰਨਾ ਕੁ ਲੇਟ ਮੰਨਦੇ ਹੋ ਸੀਜ਼ਨ ਜੋ ਬੇਮੌਸਮੀ ਬਰਸਾਤ ਹੋਈ ਹੈ?
ਹਫ਼ਤਾ ਕੁ ਤਾਂ ਲਾਓ ਹੀ ਵੀ ਸੱਤ ਅੱਠ ਦਿਨ ਤਾਂ ਲੇਟ ਹੋ ਗਈ, ਬਾਕੀ ਹੁਣ ਮੌਸਮ ਸਾਥ ਦੇਵੇ ਤਾਂ ਠੀਕ ਰਹੂ, ਕੋਈ ਐਸੀ।
ਦੇਖੋ, ਜਿਹੜੀ ਕੁਦਰਤੀ ਕਰੋਪੀ ਹੈ, ਇਹ ਕਿਸੇ ਦੇ ਵੱਸ ਦਾ ਕੰਮ ਤਾਂ ਹੈ ਨਹੀਂ, ਇਹ ਪਰਮੇਸ਼ਰ ਦੇ ਹੱਥ ਹੈ। ਇਹ ਵਿੱਚ ਜ਼ਿਮੀਂਦਾਰ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੀ ਭਰਪਾਈ ਜ਼ਿਮੀਂਦਾਰ ਨੂੰ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਕਿਉਂ ਤਿੰਨ ਚਾਰ ਸੀਜ਼ਨ ਹੋ ਗਏ ਲਗਾਤਾਰ ਜ਼ਿਮੀਂਦਾਰ 'ਤੇ ਬਹੁਤ ਮਾੜੂ ਅਸਰ ਪੈ ਰਿਹਾ। ਆਏ ਸੀਜ਼ਨ ਕੋਈ ਨਾ ਕੋਈ ਆਫਤ ਕੁਦਰਤੀ ਪੈ ਜਾਂਦੀ ਹੈ। ਜਿਹੜਾ ਮੰਡੀ ਦਾ ਜਿਹੜਾ ਲੇਟ ਹੈ ਕੰਮ, ਉਹ ਮੌਸਮ 'ਤੇ ਡਿਪੈਂਡ ਕਰਦਾ। ਹਜੇ ਅੱਜ ਦੇ ਹਿਸਾਬ ਨਾਲ ਜਿਵੇਂ ਲੱਗਦਾ ਵੀ ਦਸ ਪੰਦਰਾਂ ਦਿਨ ਲੇਟ ਹੋ ਗਿਆ, ਬਾਕੀ ਫਿਰ ਅੱਗੇ ਕਿਵੇਂ ਮੌਸਮ ਸਾਥ ਦਿੰਦਾ, ਉਹਦੇ ਹਿਸਾਬ ਨਾਲ ਮੌਸਮ ਦੇ ਨਾਲ ਸੀਜ਼ਨ ਦਾ ਪਤਾ ਲੱਗੂ ਵੀ ਕਿਵੇਂ ਕਿਵੇਂ ਚੱਲੂਗਾ।
ਝਾੜ ਵੀ ਕਾਫੀ ਘੱਟ ਹੋਇਆ, ਤੁਸੀਂ ਇੱਕ ਕਿਸਾਨ ਵੀ ਹੋ, ਨਾਲ ਆੜ੍ਹਤੀਆਂ ਦੇ ਵੀ ਕੰਮ ਕਰਦੇ ਹੋ।
ਦੇਖੋ, ਤਿੰਨ ਚਾਰ ਸੀਜ਼ਨਾਂ ਤੋਂ ਇਹ ਝਾੜ 'ਤੇ ਬਹੁਤ ਅਸਰ ਪੈ ਰਿਹਾ। ਆਏ ਸਾਲ ਕੋਈ ਨਾ ਕੋਈ ਕੁਦਰਤੀ ਆਫਤ ਆ ਜਾਂਦੀ ਹੈ, ਐਤਕੀ ਵੀ ਉਹ ਆਫਤ ਆ ਗਈ। ਦੇਖੋ, ਪੱਚੀ ਪਰਸੈਂਟ ਦਾ ਘੱਟੋ ਘੱਟ ਝਾੜ ਘਟਣ ਦਾ ਸਾਡਾ ਅਨੁਮਾਨ ਹੈਗਾ ਵੀ ਘਟੂਗਾ।
ਬ- ਬਰਸਾਤ ਕਾਰਨ ਸੀਜ਼ਨ ਥੋੜ੍ਹਾ ਲੇਟ ਹੈ ਜੀ। ਲੱਗਦਾ ਕਿ ਇੱਕ ਦੋ ਦਿਨਾਂ ਵਿੱਚ ਕਣਕ ਆਉਣੀ ਸਟਾਰਟ ਹੋ ਜਾਣੀ ਹੈ ਜੀ।
ਹੋਰ ਵੀ ਲੇਟ ਹੋ ਸਕਦਾ, ਜਿਵੇਂ ਕਣਕ ਤਾਂ ਗਿੱਲੀ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਨਹੀਂ, ਜੇ ਹੁਣ ਰੱਬ ਦੀ ਮਿਹਰ ਰਹੀ ਤਾਂ ਇੱਕ ਦੋ ਦਿਨਾਂ 'ਚ ਹੀ ਕਣਕ ਦੀ ਵਢਾਈ ਸਟਾਰਟ ਹੋ ਜਾਣੀ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਮਾਰਕੀਟ ਕਮੇਟੀ ਵੱਲੋਂ ਪੂਰੇ ਪ੍ਰਬੰਧ ਕਰ ਲਏ ਗਏ ਨੇ ਜੀ। ਲਾਈਟਾਂ, ਬਿਜਲੀ, ਪਾਣੀ ਦਾ ਹਰ ਤਰ੍ਹਾਂ ਦਾ ਸਫਾਈ ਦਾ ਪ੍ਰਬੰਧ ਕੰਪਲੀਟ ਹੋ ਚੁੱਕਿਆ ਜੀ।
ਜਿਵੇਂ ਇਸ ਵਾਰੀ ਜਿਵੇਂ ਕਣਕ ਨੀਚੇ ਗਿਰੀ ਆ, ਉਹਦੇ ਨਾਲ ਡੈਮੇਜ ਵੀ ਹੋਊਗੀ ਕਣਕ।
ਹਾਂ ਬਿਲਕੁਲ ਜੀ, ਬਾਰਿਸ਼ ਕਾਰਨ ਜੋ ਨੁਕਸਾਨ ਹੋਇਆ ਉਹਦਾ ਥੋੜ੍ਹਾ ਜਿਹਾ ਨੁਕਸਾਨ ਤਾਂ ਹੋਣਾ ਹੀ ਹੈ ਅਤੇ ਦਾਣਾ ਵੀ ਸ਼ਰਿੰਕ ਹੋਣਾ ਅਤੇ ਕਾਲੀ ਵੀ ਹੋ ਜਾਣੀ ਹੈ ਕਣਕ ਥੋੜ੍ਹੀ।
ਸਰਕਾਰ ਵੱਲੋਂ ਕੋਈ ਦਿਸ਼ਾ ਨਿਰਦੇਸ਼ ਆਏ ਨੇ ਵੀ ਉਹਨੂੰ ਕਿਵੇਂ ਖਰੀਦ ਕਰੋਗੇ ਉਸ ਕਣਕ ਦਾ?
ਨਹੀਂ, ਸਰਕਾਰ ਵੱਲੋਂ ਪ੍ਰਬੰਧ ਪੂਰੇ ਕਰ ਲਏ ਗਏ ਨੇ ਅਤੇ ਜਦੋਂ ਫਸਲ ਆਊਗੀ ਉਹ ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕਿਹੋ ਜਿਹੀ ਫਸਲ ਆਉਂਦੀ ਹੈ। ਉਸ ਤੋਂ ਬਾਅਦ ਜੋ ਹੋਊਗਾ ਸਰਕਾਰ ਵੱਲੋਂ ਉਹ ਸਹੂਲਤ ਦਿੱਤੀ ਜਾਊਗੀ ਫਿਰ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।